ਬੀਜੇਪੀ ਦੇ ਪੈਰ 'ਚ ਪੈਰ ਰੱਖਣ ਵਾਲੀ ਪੰਜਾਬ ਸਰਕਾਰ ਮਰਦਾਬਾਦ, ਮਰਦਾਬਾਦ, ਮਰਦਾਬਾਦ। ਬੀਜੇਪੀ ਦੇ ਪੈਰ 'ਚ ਪੈਰ ਰੱਖਣ ਵਾਲੀ ਬੀਜੇਪੀ ਪੰਜਾਬ ਸਰਕਾਰ ਮਰਦਾਬਾਦ, ਮਰਦਾਬਾਦ, ਮਰਦਾਬਾਦ। ਹੰਸਰਾਜ ਮਰਦਾਬਾਦ, ਮਰਦਾਬਾਦ, ਮਰਦਾਬਾਦ। ਪੰਜਾਬ ਸਰਕਾਰ ਮਰਦਾਬਾਦ, ਮਰਦਾਬਾਦ, ਮਰਦਾਬਾਦ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬੀਜੇਪੀ ਸਰਕਾਰ ਮਰਦਾਬਾਦ, ਮਰਦਾਬਾਦ, ਮਰਦਾਬਾਦ। ਬੀਜੇਪੀ ਸਰਕਾਰ ਮਰਦਾਬਾਦ, ਮਰਦਾਬਾਦ, ਮਰਦਾਬਾਦ। ਪੰਜਾਬ ਸਰਕਾਰ ਮਰਦਾਬਾਦ, ਮਰਦਾਬਾਦ, ਮਰਦਾਬਾਦ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬੀਜੇਪੀ ਸਰਕਾਰ ਮਰਦਾਬਾਦ, ਮਰਦਾਬਾਦ, ਮਰਦਾਬਾਦ। ਕਿਸਾਨਾਂ ਦੇ ਕਾਤਲ ਸਰਕਾਰ ਮਰਦਾਬਾਦ, ਮਰਦਾਬਾਦ, ਮਰਦਾਬਾਦ।
ਬੀਜੇਪੀ ਮਰਦਾਬਾਦ, ਮਰਦਾਬਾਦ। ਬੀਜੇਪੀ ਹਾਏ ਹਾਏ, ਹਾਏ ਹਾਏ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਰਤੀ ਕਿਸਾਨ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸ਼ੁਭਕਰਨ ਦਾ ਕਤਲ ਕਰਨ ਵਾਲੀ ਬੀਜੇਪੀ ਮਰਦਾਬਾਦ, ਮਰਦਾਬਾਦ, ਮਰਦਾਬਾਦ। ਨੌਜਵਾਨ ਸ਼ੁਭਕਰਨ ਦਾ ਕਤਲ ਕਰਨ ਵਾਲੀ ਬੀਜੇਪੀ ਹਾਏ ਹਾਏ, ਹਾਏ ਹਾਏ, ਹਾਏ। ਸਾਢੇ ਸੱਤ ਸੌ ਕਿਸਾਨਾਂ ਦੇ ਕਾਤਲ ਬੀਜੇਪੀ ਹਾਏ ਹਾਏ।
ਕੀਤਾ ਵਾ।
ਕਿ ਲਿਆਉਣਾ ਚਾਹੁੰਦੇ ਤੁਸੀਂ ਵੀ ਆ ਜੇ ਬੀਜੇਪੀ?
ਤੁਸੀਂ ਵੀ ਕਹਿੰਦੇ ਆ ਵੀ
ਹਾਲ ਆਪਣਾ ਸਾਰਿਆਂ ਦਾ ਇਹੋ ਹੀ ਹੋਣਾ ਹੈ। ਕੋਈ ਆ ਗਿਆ।
ਅਸੀਂ ਕਿਹੜਾ ਉਹਦੇ ਵੀ ਸਾਡੇ ਕੋਲ ਹਥਿਆਰ ਆ ਜਾਂ ਬੰਬ ਮਾਰਦੇ, ਕੋਈ ਗੱਲਬਾਤ ਹੀ ਕਰਨੀ, ਗੱਲਬਾਤ ਵੀ ਨਹੀਂ ਕਰਨ ਦਿੱਤੇ ਗੇ ਤੁਸੀਂ।
ਮੁਰਦਾਬਾਦ, ਮੁਰਦਾਬਾਦ। ਲੋਕ ਵਿਰੋਧੀ ਬੀਜੇਪੀ ਪਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹੰਸਰਾਜ ਹੰਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹੰਸਰਾਜ ਹੰਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨ ਮੋਰਚਾ ਜਿੰਦਾਬਾਦ। ਉਹ ਪਾਰਟੀ ਵੱਲੋਂ ਖੜਿਆ ਜਿਹੜਾ ਬੀਜੇਪੀ ਵੱਲੋਂ ਟਿਕਟ ਤੇ ਖੜਾ, ਜਿਹੜੀ ਕਿਸਾਨ ਵਿਰੋਧੀ, ਲੋਕ ਵਿਰੋਧੀ, ਉਹ ਆਪਾਂ ਪਾਰਟੀ ਬੀਜੇਪੀ ਆ, ਉਹਦੇ ਵੱਲੋਂ ਖੜਾ, ਕਿਉਂਕਿ ਲਗਾਤਾਰ ਸਾਲ ਅਸੀਂ ਬਾਰਡਰਾਂ ਤੇ ਬੈਠੇ ਰਹੇ ਆ। ਸਾਡੇ ਸਾਢੇ ਸੱਤ ਸੌ ਤੋਂ ਜਿਹੜੇ ਉੱਪਰ ਕਿਸਾਨ ਸ਼ਹੀਦ ਹੋਏ। ਹੁਣ ਵੀ ਜਿਹੜੇ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਦਿੱਲੀ ਜਾ ਰਹੇ ਸੀ, ਉਹਨਾਂ ਉੱਪਰ ਇਹ ਬੀਜੇਪੀ ਨੇ ਸਿੱਧੀਆਂ ਗੋਲੀਆਂ ਚਲਾਈਆਂ। ਉਸ ਤੋਂ ਬਿਨਾਂ ਲਗਾਤਾਰ ਕੋਈ ਵੀ ਵਰਗ ਹੋਵੇ, ਇੱਥੋਂ ਤੱਕ ਕਿ ਉਹਨਾਂ ਨੇ ਫੌਜ ਵੀ ਨਹੀਂ ਛੱਡੀ ਬੀਜੇਪੀ ਨੇ, ਸਾਰੇ ਵਰਗਾਂ ਦੇ ਉੱਪਰ ਨਵੇਂ ਨਵੇਂ ਕਾਨੂੰਨ ਬਣਾ ਰਹੀ ਆ। ਇਹ ਬੀਜੇਪੀ ਜਿਹੜੀ ਇਹ ਲੋਕ ਵਿਰੋਧੀ ਪਾਰਟੀ ਆ, ਇਸ ਕਰਕੇ ਅਸੀਂ ਤਾਂ ਵਿਰੋਧ ਕਰ ਰਹੇ ਹਾਂ। ਹੰਸਰਾਜ ਨੇ ਜੇ ਵਾਕਈ ਲੋਕ ਪੱਖੀ ਆ ਤਾਂ ਉਹ ਆਪਦੀ ਜਿਹੜੀ ਇਹ ਬੀਜੇਪੀ ਦੀ ਟਿਕਟ ਛੱਡ ਕੇ ਤੇ ਆਜ਼ਾਦ ਹੋ ਕੇ ਸਾਡੇ ਨਾਲ ਗੱਲਬਾਤ ਕਰਨਾ ਤਾਂ ਕਰ ਸਕਦਾ, ਨਹੀਂ ਲਗਾਤਾਰ ਉਹਦਾ ਵਿਰੋਧ ਸ਼ਹਿਰਾਂ 'ਚ ਨਹੀਂ, ਪਿੰਡਾਂ ਦੇ ਵਿੱਚ ਇਦੋਂ ਵੱਧ ਵੀ ਹੋਊਗਾ। ਆਉਣ ਵਾਲੇ ਟਾਈਮ 'ਚ ਹੋ ਸਕਦਾ ਉਹਦੀਆਂ ਗੱਡੀਆਂ ਤੱਕ ਭੰਨਣ ਤੱਕ ਨੌਬਤ ਆ ਸਕਦੀ ਹੈ ਪਿੰਡਾਂ ਦੇ ਵਿੱਚ।
ਤੇ ਪੁਲਿਸ ਵੱਲੋਂ ਤੁਹਾਡੇ ਨਾਲ ਕਿਸ ਤਰ੍ਹਾਂ ਜਿਹੜਾ ਵਰਤਾਰਾ ਕੀਤਾ ਜਾ ਰਿਹਾ?
ਹਜੇ ਤਾਂ ਮਾੜਾ ਹੀ ਵਤਾਰਾ ਹੀ। ਹੁਣ ਜੇ ਸਾਨੂੰ ਨੇੜੇ ਜਾ ਕੇ ਉਹਦੇ ਨਾਲ ਗੱਲਬਾਤ ਕਰਨ ਦਿਓ ਵੀ ਉਹ ਖੜਾ ਤਾਂ ਸਾਡੀ ਜੇ ਮੰਗਾਂ ਮਤਲਬ ਸਾਡੀਆਂ ਕਿਸਾਨਾਂ ਦੀਆਂ ਵੀ ਸੁਣੇ, ਜੇ ਇੱਥੇ ਮੀਟਿੰਗ ਕਰਨ ਆਇਆ ਤਾਂ ਸਾਡੀ ਤਾਂ ਇਹ ਮੰਗ ਆ, ਸਾਡੀ ਗੱਲਬਾਤ ਉਹਦੇ ਨਾਲ ਕਰਵਾਈ ਆ।
ਹੰਸਰਾਜ ਦੀ ਇੱਕ ਵੀਡੀਓ ਵੀ ਵਾਇਰਲ ਹੋ ਰਹੀ ਹੈ ਜਿਹ ਚ ਕਹਿ ਰਿਹਾ ਮੈਂ ਤਾਂ ਇੱਕ ਵਾਰ ਜਿੱਤਣਾ ਸੀ, ਜਿੱਤ ਗਿਆ।
ਦੇਖੋ ਜੀ, ਕਹਿੰਦਾ ਸੀਗਾ ਇੱਕ ਵਾਰ ਜਿੱਤਣਾ ਤੇ ਬਥੇਰਾ ਕੁਝ ਬੋਲਦਾ ਉਹ, ਬੋਲਣ ਦੇ ਕਾਰਨ 'ਚ ਬਹੁਤ ਫਰਕ ਆ। ਬੀਜੇਪੀ ਨੇ ਲਗਾਤਾਰ ਫਿੱਟ ਕੀਤਾ ਉਹਨੂੰ ਇੱਥੇ। ਉਹਨੇ ਉਹ ਕੋਈ ਇਕੱਲੇ ਸਿੱਲੀ ਸਿੱਲੀ ਹਵਾ ਤੋਂ ਗੀਤ ਤੋਂ ਬਿਨਾਂ ਜੇ ਕੋਈ ਪੱਤਰਕਾਰ ਵੀ ਸਵਾਲ ਪੁੱਛਦਾ ਤਾਂ ਉਦੋਂ ਬਾਅਦ ਕੁਝ ਬੋਲਦਾ ਨਹੀਂ। ਬੀਜੇਪੀ ਨੇ ਕਿਹਾ ਵੀ ਤੂੰ ਇੱਥੇ ਚੁੱਪ ਕਰਕੇ ਬਸ ਗੁੰਗਾ ਜਿਹਾ ਬਣ ਕੇ ਤੁਰੀ ਫਿਰਨਾ, ਲੋਕਾਂ ਨੂੰ ਤਾਂ ਆਸ ਵਿੱਚ ਟਕਰਾਈ ਜਾਣਾ, ਟਕਰਾ ਕਰਾ ਕੇ ਪਿੰਡਾਂ ਦੇ ਵਿੱਚ ਵੀ ਇਹਨਾਂ ਨੇ ਟਕਰਾ ਕਰਾਉਣ ਵਾਲੀ ਸਥਿਤੀ ਕਰਾਉਣੀ ਹੈ। ਇਸ ਕਰਕੇ ਲੋਕਾਂ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਵੀ ਬੀਜੇਪੀ ਜਿਹੜੀ ਸਮਾਜ ਵਿਰੋਧੀ ਪਾਰਟੀ ਆ, ਇਹਨੂੰ ਕੋਈ ਵੋਟ ਨਾ ਪਾਓ ਤੇ ਇਹਦਾ ਵੱਧ ਤੋਂ ਵੱਧ ਪਿੰਡਾਂ ਦੇ ਵਿੱਚ ਵਿਰੋਧ ਕਰੋ, ਸ਼ਹਿਰਾਂ ਦੇ ਵਿੱਚ ਵਿਰੋਧ ਹੋਣਾ ਚਾਹੀਦਾ।
ਮੁਰਦਾਬਾਦ। ਦੇਖੀ ਵੀਰੇ, ਦੇਖੀ ਦੇਖੀ ਦੇਖੀ। ਉਹ ਦੇਖ।
ਧੱਕੇਸ਼ਾਹੀ ਨਹੀਂ ਚਲੇਗੀ। ਬੀਜੇਪੀ ਸਰਕਾਰ ਮੁਰਦਾਬਾਦ।
ਕਿਸਾਨ ਏਕਤਾ ਜਿੰਦਾਬਾਦ। ਪ੍ਰਸ਼ਾਸਨ ਮੁਰਦਾਬਾਦ। ਬੀਜੇਪੀ ਸਰਕਾਰ ਮੁਰਦਾਬਾਦ। ਬੀਜੇਪੀ ਸਰਕਾਰ ਹਾਏ ਹਾਏ। ਬੀਜੇਪੀ ਦਾ ਟੱਟੂ ਹੰਸਰਾਜ ਮੁਰਦਾਬਾਦ। ਬੀਜੇਪੀ ਦਾ ਲੋਕ ਵਿਰੋਧੀ ਆ, ਲੋਕ ਏਕਤਾ ਜਿੰਦਾਬਾਦ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ। ਤੁਸੀਂ ਤੁਹਾਨੂੰ ਪੁਲਿਸ ਨੇ ਕਿਉਂ ਅਰੈਸਟ ਕੀਤਾ? ਬੀਜੇਪੀ ਹਾਏ ਹਾਏ, ਬੀਜੇਪੀ ਹਾਏ ਹਾਏ।